ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਵਧੀਆ। ਤੇ ਅੱਜ ਆਪਾਂ ਲੱਗੇ ਆ kulche ਬਣਾਉਣ, ਤੇ ਅਸੀਂ ਕਿਹਾ ਵੀ ਅੱਜ ਘਰ ਦੇ ਬਣੇ ਹੋਏ kulche ਖਾਂਦੇ ਆ। ਤੇ ਉਹਦੇ ਲਈ ਆਪਾਂ ਨੇ ਆਲੂ ਲਏ ਸੀ ਪਹਿਲਾਂ ਬਾਹਰ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਛੋਲੇ ਧਰੇ ਹੋਏ ਨੇ ਰਿੱਝਣੇ ਧਰੇ ਨੇ, ਮੈਂ ਕਿਹਾ ਤੌੜੀ ਦੇ ਵਿੱਚ ਹੀ ਧਰ ਦਿੰਦੇ ਹਾਂ, ਹੌਲੀ ਹੌਲੀ ਵਧੀਆ ਰਿੱਝ ਜਾਣਗੇ। ਹਜੇ ਆਈ ਨਹੀਂ ਹੈਗੀ ਪਾਲੀ ਇਹਨਾਂ ਨੂੰ, ਬਸ ਆਉਣ ਵਾਲੀ ਹੈ, ਰਿੱਝਣ ਲੱਗਣਗੇ ਫਿਰ। ਤੇ ਥੋੜ੍ਹਾ ਜਿਹਾ ਪਾਉਂਦੇ ਆਪਾਂ ਇਹਦੇ 'ਚ ਨੂਣ, ਥੋੜ੍ਹਾ ਜਿਹਾ ਨਮਕ ਪਾਤਾ। ਹੁਣ ਆਪਾਂ ਇਹਨਾਂ ਨੂੰ ਦੇਵਾਂਗੇ ਢੱਕ।
ਮੈਡਮ ਜੀ ਲੱਗੇ ਨੇ ਅੱਜ kulche ਛੋਲਿਆਂ ਦੀ ਤਿਆਰੀ। ਕਹਿੰਦੇ ਲਾਲ ਆਲੂ ਆ ਜਾਣ, ਮੋਲ ਗਵਾਰੇ ਤੋਂ ਫਿਰ ਬਣਾਵਾਂਗੇ। ਹੁਣ ਆਲੂ ਖਤਮ ਹੋਣ ਦੀ ਕਗਾਰ ਸੀ, ਤਾਂ ਹੀ ਅੱਜ ਮੂਡ ਬਣਾ ਲਿਆ।
ਪਹਿਲਾਂ ਪਾਵਾਂਗੇ ਘਿਓ।
ਆ ਚੱਕ ਲਏ ਨੇ, ਆ ਤੋੜ ਦੇਣੇ ਨੇ। ਹਾਂ, ਕੋਈ ਚੀਜ਼ ਨਹੀਂ ਛੱਡਦੀ। ਆ ਲੈ ਲਈ, ਲੈ ਲਈ, ਲੈ ਲਈ ਮਸਾਲਾ।
ਥੋੜ੍ਹਾ ਜਿਹਾ ਪਾ ਲਾਂਗੇ ਘਿਓ।
ਭਾਈ ਕਮੈਂਟਰੀ ਤੁਸੀਂ ਉਹ ਕਰੀ ਜਾਂਦੇ ਹੋ ਆਪਣਾ ਰੌਲੇ ਦੀ।
ਪਹਿਲਾਂ ਪਾ ਲਿਆ ਘਿਓ।
ਹਾਂਜੀ।
ਫਿਰ ਪਾਵਾਂਗੇ ਥੋੜ੍ਹੀ ਜਿਹੀ ਹਿੰਗ। ਸੀਸ ਆ ਜਾਓ।
ਇਹ ਟੁੱਟ ਜੂ ਸਾਰਾ ਹੀ ਕੁਝ ਡਿੱਗ ਜੂ।
ਭਾਈ ਆ ਨਹੀਂ ਬੰਨਿਆ ਹੈਗਾ ਹਜੇ।
ਹਾਂ। ਮਾਊ ਇਹਦੇ ਵਿੱਚ, ਮਾਊ ਮਾਊ ਮਾਊ, ਕੋਕਰੇਚ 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 ਬੇਟਾ। ਮਿਰਚ ਘੱਟ ਰੱਖਿਓ। ਬੰਦ ਕਰ ਦੇ।
ਹਿੰਗ, ਜੀਰਾ, ਸਾਬਤਾ ਜੀਰਾ ਪਾਵਾਂਗੇ।
ਨਹੀਂ।
ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਪਾਵਾਂਗੇ ਹਲਦੀ।
ਉੱਚੀ ਬੋਲੋ।
ਥੋੜ੍ਹੀ ਜਿਹੀ ਹਲਦੀ, ਥੋੜ੍ਹੀ ਜਿਹੀ ਪਾਵਾਂਗੇ ਜਾਣੀ ਹਲਦੀ, ਜ਼ਿਆਦਾ ਨਹੀਂ ਪਾਉਂਦੇ ਹੈਗੇ। ਥੋੜ੍ਹਾ ਜਿਹਾ
ਥੋੜੀ ਜਿਹੀ ਕਹਿ ਕੇ ਕਿੰਨੀ ਪਾਤੀ?
ਅਸੀਸ, ਤੂੰ ਕੀ ਲਜਾਈ ਜਾਂਦਾ? ਮੈਂ ਪਾਉਣਾ ਪੁੱਤ ਸਮਾਨ।
ਆ ਲੈ ਇਹਨੂੰ ਤੇਰਾ ਜੀਰਾ ਨੂੰ ਚੁੱਕਿਆ ਇਹ ਕੁੜੀ ਡੋਲੂ ਤੂੰ ਡੱਬੀ।
ਖੜ ਜਾ ਹੁਣ, ਮੇਰੇ ਮਿਰਚਾਂ ਵਾਲੇ ਹੱਥ ਨੇ। ਮਿਰਚਾਂ ਪਾਵਾਂਗੇ।
ਪਾ ਲਓ ਮਿਰਚ।
ਅਸੀਸ, ਉਰੇ ਦੇ ਜਾ।
ਹੌਲੀ।
ਤੇਰੇ ਭਾਜੀ ਖੇਡ ਹੈ, ਤੇਰੇ ਅੱਖਾਂ ਨੂੰ ਲੱਗ ਜਾਣੀਆਂ ਨੇ ਫਿਰ ਰੋਈ।
ਨਮਕ। ਛੋਲਿਆਂ 'ਚ ਪਾਇਆ ਹੋਇਆ ਹੈ।
ਫੜਾ ਕੇ ਮੰਮਾ ਨੂੰ।
ਉਬਾਲਣ ਜਦੋਂ ਉਹਨਾਂ ਨੂੰ ਰਿੰਨ੍ਹਿਆ ਹੈ, ਉਦੋਂ ਪਾਇਆ ਸੀਗਾ।
ਥੋੜੀ ਆਵਾਜ਼ ਹੋਰ ਹੌਲੀ ਕਰ ਲਾ।
ਮੈਂ ਨਹੀਂ ਬੋਲਣਾ।
ਫੜ ਲੋ ਤੇ ਫੜ ਲੋ ਡੱਬੀ ਇਹ ਤੇ।
ਉਹ ਦੇ ਜਾ ਡੱਬੀ। ਬਸ ਸੇਕ ਲੱਗ ਗਿਆ, ਹਲਦੀ ਚੰਗੀ ਤਰ੍ਹਾਂ ਰਿੱਝ ਗਈ।
ਕੱਲੀ ਹਲਦੀ ਨਹੀਂ ਰਿੱਝੀ, ਬਾਕੀ ਸਾਰਾ ਕੁਝ ਵੀ ਰਿੱਝਿਆ।
ਸਾਰਾ ਸਮਾਨ ਰਿੱਝ ਗਿਆ।
ਨੂਣ, ਮਿਰਚ, ਮਸਾਲੇ, ਜੀਰਾ ਸਾਬਤਾ ਕੁੱਟਿਆ ਹੋਇਆ ਜੀਰਾ।
ਚੰਗੀ ਤਰ੍ਹਾਂ ਨੂਣ ਮਿਰਚ ਸਾਰਾ ਕੁਝ ਹੋ ਗਿਆ, ਕਿਉਂਕਿ ਐਂ ਨਾ ਵੀ ਹਲਦੀ ਕੱਚੀ ਜਿਹੀ ਨਾ ਰਹਿ ਜਾਵੇ, ਤੇ ਉਹਦੇ ਕਰਕੇ ਸਾਰੇ ਨੂੰ ਸੇਕ ਲਵਾ ਲਿਆ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਛੋਲੇ ਆਪਣੇ। ਵੈਸੇ ਤਾਂ ਮੈਂ ਕੱਢ ਕੇ ਉਹ ਕਰਕੇ ਰੱਖੇ ਸੀਗੇ, ਪਰ ਫਿਰ ਵੀ ਕਿਤੇ ਹੇਠਾਂ ਪਾਣੀ ਨਾ ਹੋਵੇ।
ਸੁਣਿਆ ਨਹੀਂ ਹੋਣਾ ਗਾ ਦਰਸ਼ਕਾਂ ਨੂੰ।
ਆਲੂ ਉਬਾਲ ਕੇ ਭੰਨ ਲਏ ਸੀਗੇ ਆਪਾਂ ਨੇ। ਇਹ ਆਪਾਂ ਨੇ ਇੰਨੇ ਤਿਆਰ ਕਰਕੇ ਰੱਖ ਲੈਣਾ ਤੇ ਫਿਰ ਬਾਕੀ ਮੌਕੇ ਤੇ ਆਪਾਂ ਜਿਹੜਾ ਸਮਾਨ ਰਹਿ ਗਿਆ ਮੌਕੇ ਤੇ ਪਾਵਾਂਗੇ।
ਵੋਲੀਅਮ ਦਾ ਬਟਨ ਵਧਾਓ ਮਾੜਾ ਜਿਹਾ।
ਚੰਗੀ ਤਰ੍ਹਾਂ ਮਿਕਸ ਕਰਾਂਗੇ ਹੁਣ ਇਹਨਾਂ ਨੂੰ।
ਸੁਣਿਆ ਨੀਗਾ।
ਚੰਗੀ ਤਰ੍ਹਾਂ ਮਿਕਸ ਕਰਾਂਗੇ, ਤੁਸੀਂ ਬੋਲ ਦਿਓ।
ਨਹੀਂ ਜੇ ਸੁਣਿਆ ਨਹੀਂ ਚੰਗੀ ਤਰ੍ਹਾਂ, ਕੀ ਕਰਾਂਗੇ?
ਮਿਕਸ ਕਰਾਂਗੇ ਚੰਗੀ ਤਰ੍ਹਾਂ।
ਹਜੇ ਵੀ ਨਹੀਂ ਗਾ ਹੋਈ ਟੋਨ ਉੱਚੀ।
ਬਸ ਬਹੁਤ ਨਹੀਂ।
ਲਓ ਵੀ, kulche ਵਾਲੀ ਬੀਬੀ ਅੱਜ ਆ ਚੁੱਕੀ ਆ ਇਨ ਦਾ ਕਿਚਨ। ਇਹ ਨੇ ਕੁਲਚਾ ਬਨ ਆਟੇ ਵਾਲੇ, ਰੇਹੜੀਆਂ ਵਾਲਿਆਂ ਕੋਲ ਹੁੰਦੇ ਨੇ ਮੈਦੇ ਵਾਲੇ, ਆਪਾਂ ਆਟੇ ਵਾਲੇ ਲੈ ਕੇ ਆਂਦੇ ਆ। ਤੇ kulche ਵਾਲੀ ਬੀਬੀ ਨੇ ਇੱਧਰ ਤਿਆਰੀ ਕਰ ਲਈ, ਮਿਰਚਾਂ ਕੱਟ ਲਈਆਂ। ਚੱਕਿਓ ਢੱਕਣ।
ਮਿਰਚ ਥੋੜੀ ਉਹ ਪਾਉਣੀ ਆ।
ਰੇਹੜੀ ਵਾਲੀ ਆਈ ਹੋਈ ਆ ਭਾਈ ਅੱਜ ਸਾਡੇ, kulche ਵਾਲੀ।
ਹਾਂ, ਦੇ ਦਿੰਨੀ ਆ, ਦੇ ਦਿੰਨੀ ਆ, ਸਾਰਾ ਕੁਝ ਕਰਕੇ ਦਊਂਗੀ, ਨੇਰੀ ਨਾ ਮਚਾਉਂਗੀ।
ਆ ਦੇ ਕੀ ਕਰ।
ਇਹ ਖੁੰਡੀ ਆ।
ਲਓ ਵੀ, ਕੁਲਚਿਆਂ ਨੂੰ ਲੱਗ ਰਹੇ ਨੇ ਕੱਟ। ਖਾਣੇ ਵਾਲੇ ਮੈਂਬਰ ਉੱਧਰ ਬੈਠੇ ਨੇ। ਆ ਛੋਟਾ ਮੈਂਬਰ ਸਾਡਾ ਸਾਰਿਆਂ ਤੋਂ।
ਗੋਦੀ ਚੁੱਕੋ।
ਬਿਲਕੁਲ।
ਕਹਿੰਦੇ ਗੋਦੀ ਚੱਕੋ ਮੈਨੂੰ, ਵੀ ਮੈਨੂੰ ਦਿਖਦਾ ਨਹੀਂ।
Kulche ਵਾਲੀ ਬੀਬੀ ਭਾਈ ਰੇਹੜੀ ਵਾਲੀ ਗਰਮ ਵੀ ਹੋ ਗਈ ਸੀ ਥੋੜੀ ਜਿਹੀ।
ਦੱਸ ਕਾਹਦੇ ਪਿੱਛੇ ਗਰਮ ਹੋਈ ਹੁਣ? ਨਹੀਂ, ਤੁਸੀਂ ਤਾਂ ਉਹਨੇ ਹੀ ਬਣਾ ਦਿੰਦੇ ਹੋ ਬਿਨਾਂ ਮਤਲਬ ਦੇ।
ਜਿੰਨੇ ਤੱਤੇ ਤਵੇ ਹੋ ਗਏ, ਉਨੀ ਤੱਤੀ ਬੀਬੀ ਹੋ ਗਈ ਸੀ ਇੱਧਰ kulche ਵਾਲੀ।
ਲੈ ਹੱਦ ਹੋ ਗਈ। ਗਰਮ ਦੱਸ ਮੈਂ ਕੀ ਹੋਈ? ਅੱਧਾ ਤਾਂ ਤੁਸੀਂ ਕਰ ਦਿੰਦੇ ਹੋ ਕਹਿ ਕਹਿ ਕੇ। ਹੂੰ।
ਲਓ ਵੀ, ਕਹਿੰਦੇ ਤੁਸੀਂ ਦੇਖੋ ਵੀ ਕੀ ਬਣਦਾ, ਮੈਂ ਕਿਹਾ ਪਹਿਲਾਂ ਭਰ ਲਓ।
ਜਦ ਨਹੀਂ ਭਰਨੇ ਆ।
ਚੱਲ ਫਿਰ ਕਰ ਵੀ kulche ਵਾਲੀ।
ਇੱਧਰਲੇ ਤੇ ਰੱਖਾਂ ਨਾ, ਪਰ ਇੱਧਰ ਅਸੀਸ ਆ।
ਅਸੀਂ ਇੱਧਰ।
ਉਹ ਮੇਰਾ ਤਵਾ ਠੀਕ ਨਹੀਂ ਹੈਗਾ ਨਾ।
ਠੀਕ ਆ ਹੁਣ।
ਆ ਦੇ ਐਂ ਠੀਕ ਆ ਹੁਣ। ਹੁਣ ਠੀਕ ਆ, ਫਿਰ ਇਹਦੇ ਤੇ ਲੋਟ ਨਹੀਂ ਆਉਂਦਾ। ਅਸੀਸ ਤੂੰ ਪਰੇ ਨੂੰ ਹੋ ਜਾ ਪੁੱਤ, ਹੱਥ ਨਾ ਲਾਈ, ਗੈਸ ਚੱਲਦਾ।
ਪਾਪਾ ਦੀਦੀ।
ਮਿਰਚ ਬਈ ਥੋੜੀ ਜਿਹੀ ਉਹ ਪਾਉਣੀ ਆ, ਮਿਰਚਾਂ ਸਾਡੀਆਂ ਜ਼ਿਆਦਾ ਤੇਜ਼ ਨੇ, ਤਾਂ ਕਰਕੇ ਅਸੀਂ ਥੋੜੀ ਜਿਹੀ ਮਿਰਚ ਪਾਵਾਂਗੇ।
ਅਸੀਂ ਤਾਂ ਅੱਜ ਰੇਡੀਓ ਲਾ ਲਈ। ਅਸੀਂ ਕਿਹਾ ਵੀ ਅੱਜ ਰੇਡੀਓ ਲਾ ਕੇ ਬਣਾਉਣੇ ਆ। ਆਹ ਤਾਂ ਵੀ ਵਧੀਆ ਨਾ, ਆਪਾਂ ਨੂੰ ਮੰਮੀ ਨੇ ਯਾਦ ਕਰਾ ਕੇ।
ਹੈਂ?
ਆਹ ਤਵੀ ਤੇ ਵਧੀਆ।
ਹਾਂ।
ਉਹ ਤੇ ਤਾਂ ਔਖਾ ਹੀ ਹੁੰਦਾ, ਇਹਦੇ ਤੇ ਵਧੀਆ ਉਹ ਹੋ ਗਿਆ।
ਕਰਨ ਨਾਲੋਂ ਮੈਂ ਕਹਿੰਦਾ ਤੈਨੂੰ ਕੁਝ ਹੋਰ ਨਹੀਂ ਲੈਣਾ ਚਾਹੀਦਾ।
ਚਮਚਾ।
ਅੱਧ ਕੜਛੀ।
ਹਾਂ, ਉਹੀ ਆਹ ਵਾਲਾ ਬੜੇ ਵਾਲਾ, ਆਹ ਵਾਲਾ ਲੈ ਲਓ।
ਹਾਂ। ਇੱਧਰ ਅਸੀਸ ਪਲੇਟ ਲੈ ਕੇ ਵੀ ਬਹਿ ਗਿਆ। ਹਾਂਜੀ ਹਾਂ ਪੁੱਤ, ਦੰਨੇ।
ਤਵਾ ਵੀ ਆਪਣਾ ਤਿਆਰ ਆ ਨਾਲ ਦੀ ਨਾਲ। ਤੱਤੀ ਤਾਂ ਹੋਊਗੀ ਪੁੱਤ। ਮੈਨੂੰ ਨੈਪਕਿਨ ਲਿਆ ਦਿਓ।
ਲਓ ਵੀ, kulche ਵਾਲੀ ਬੀਬੀ ਨੇ ਤਾਂ ਹੁਣ ਭਰਨ ਦਾ, ਵੀਡੀਓ ਸਟਾਰਟ ਕਰਨ ਦਾ ਟਾਈਮ ਨਹੀਂ ਦਿੱਤਾ। ਵੀ ਕਹਿੰਦੀ ਇਹ ਤਾਂ ਲੱਗ ਗਈ ਭਰਨ, ਗਾਹਕ ਬੈਠੇ ਨੇ। ਸਾਰਿਆਂ ਤੋਂ ਪਹਿਲਾਂ ਬਾਪੂ ਭੁਗਤਾਉਣਾ। ਚਲੋ ਹੁਣ ਐਂਡ ਵਾਲਾ ਮੇਰੀ ਪਲੇਟ ਦਾ ਬਣ ਚੁੱਕਾ। ਲਓ ਜੀ, ਸੌਸ ਪਾ ਕੇ ਚੱਲੋ। ਆ ਕੀ ਹੋ ਜਾਂਦਾ?
ਥੋੜਾ ਜਿਹਾ ਰੇਹੜੀ ਵਾਲਾ ਭਾਈ ਵਿੱਚ ਦੇ।
ਕੱਚਾ ਏ।
ਇੰਨਾ ਕੱਚਾ ਤਾਂ ਨਹੀਂ, ਜਾਨੂੰ ਬਣਾ ਕੇ ਹਟਾਂਗੇ, ਜਾਨੂੰ ਪੂਰੇ ਪੱਕੇ ਹੋ ਜਾਣਗੇ। ਮੈਂ ਕਿਹਾ ਸੌਸ ਵਿੱਚ ਹੀ ਪਾ ਦਾਂ।
ਕੱਚਾ ਨਹੀਂ ਆ।
ਆਟੇ ਵਾਲੇ kulche ਖਾਓ ਫਸਟ ਟਾਈਮ। ਚਲੋ।
ਚੱਕੋ ਲੈ ਆਓ ਬਾਪੂ ਜੀ।
ਲਓ ਜੀ, ਆਪਾਂ ਬਾਪੂ ਜੀ ਨੂੰ ਦੇਣ ਚੱਲੇ ਆ। ਤੋਂ ਬਾਅਦ ਅਸੀਸ ਦਾ ਨੰਬਰ ਵੀ। ਹੁਣ ਕਿਹਨੂੰ ਦੇ ਰਹੇ ਹੋ?
ਮੰਮੀ ਨੂੰ ਔਰ ਬੀਬੀ ਨੂੰ।
ਅਸੀਸ ਨੂੰ।
ਅਸੀਸ ਨੂੰ ਫੇਰ ਦੇ ਦਿੰਦੇ ਆ, ਕੋਈ ਨਾ, ਬਾਅਦ 'ਚ ਦੇ ਦਿੰਦੇ ਆ।
ਹਰਮਨ ਕਰਦਾ ਆਵਾਜ਼ ਹੁਣ।
ਨਹੀਂ ਮੰਮੀ,
ਪਹਿਲਾਂ ਅਸੀਸ ਨੂੰ ਦੇ ਦਿੰਦੇ ਆ ਪਹਿਲਾਂ। ਲੈ ਫੜ, ਲੈ ਫੜ।
ਸੌਸ ਪਾ ਦੇ।
ਉਹਨੂੰ ਐ ਹੋ ਗਿਆ ਵੀ ਮੈਨੂੰ ਨਹੀਂ ਦਿੱਤਾ ਹੈਗਾ।
ਲਓ, ਉਹ ਤੇ ਦਾਦੀ ਕੋ ਹੋ ਜਾਓ ਪੁੱਤ, ਠੀਕ ਆ। ਸੌਸ ਰੱਖ ਦੋ ਮਰਜੀ ਭਾਈ ਉਰੇ। ਬੀਬੀ ਵਾਲਾ ਬੜਾ ਸੋਹਣਾ ਰੜਿਆ। ਆਹ ਬਣਿਆ ਕੁਲਚਾ ਅਸਲੀ। ਆਹ ਦੇਖ, ਇਹ ਦੇਖ ਹੈ ਨਾ ਮੂੰਹ।
ਫਿਰ ਹੁਣ ਭਰ ਲੈ ਨਾ ਦੋ ਹਨਾ, ਪਤਾ ਲੱਗ ਜੂਗਾ।
ਹਾਂ। ਲਓ ਵੀ ਮੰਮੀ ਦੀ ਪਲੇਟ ਚੱਲੀ ਤੇ ਹੁਣ ਨੇ kulche kulche ਵਾਲੇ ਵਰਗੇ, ਭਾਈ ਵਾਲੇ ਵਰਗੇ ਬਿਲਕੁਲ।
ਹਾਂ ਭਾਈ ਆਦੀ ਤਵੀ ਸਾਫ਼ ਕਰਦਾ।
ਹਾਂ ਦੇਖੋ ਭਾਈ ਬਣ ਗਿਆ ਨਾ ਭਾਈ, ਖੁਰਚਦਾ ਬਣੀ ਤਵਾ। ਬੰਦੇ ਸਾਡੇ ਸੌਸ ਦੇ ਸ਼ੌਕੀਨ ਨੇ। ਸੌਸ ਵੀ ਆਪਣੀ ਘਰ ਦੀ ਵਾਹ ਪਈ ਆ, ਅੱਛੇ ਬਣਾਈ ਆ। ਤੇ ਚਲੋ ਵੀ।
ਉਹ ਹਰੀਆਂ ਮਿਰਚਾਂ ਮਾੜਾ ਜਿਹਾ ਸੇਕ ਲਵਾਵਾਂਗੇ ਇਹਨਾਂ ਨੂੰ, ਸੇਕ ਲਵਾਵਾਂਗੇ, ਥੋੜੀ ਜਿਹੀ ਕੜੱਤਣ ਘਟ ਜੂਗੀ ਇਹਨਾਂ ਦੀਆਂ, ਕੌੜੀਆਂ ਬਹੁਤ ਨੇ।
ਵੋਲੀਅਮ ਵਧਾਓ ਥੋੜੀ ਜੀ। ਤੇ kulche ਵਾਲੀ ਮੰਮੀ ਖਾ ਰਹੇ ਟੇਸਟ, ਮੰਮੀ ਕਹਿੰਦੇ ਸਵਾਦ ਆ ਭਾਈਆਂ ਨਾਲੋਂ।
ਮੰਮੀ ਕਿਵੇਂ ਆ?
ਕਹਿੰਦੇ ਵੀ ਰੇਹੜੀ ਵਾਲੀ ਬੀਬੀ ਪਾਸ ਆ, ਭਾਈਆਂ ਨਾਲੋਂ ਕਹਿੰਦੇ ਜ਼ਿਆਦਾ ਸਵਾਦ ਆ। ਮੈਨੂੰ ਤਾਂ ਕ੍ਰਿਸਪੀ ਜਿਹਾ ਬਣਾਈ ਐਨ। ਪਹਿਲਾਂ ਮੈਂ ਮੰਮੀ ਬੀਬੀ ਨੂੰ ਬਣਾ ਦੇ ਕੀ ਕੋ ਹੋਰ। ਭਾਈ ਬੀਬੀ ਜੀ ਫਾਸਟ ਹੋਵੋ ਥੋੜਾ ਜਿਹਾ।
ਐ ਵੀ ਦੱਸਿਓ ਕਿਹਨੇ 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 ਐਦਾਂ ਬਣਾ ਕੇ ਖਾਦੇ ਨੇ kulche ਘਰੇ।
ਕਿਨੇ ਕਿਨੇ ਤੇ ਜਿਹਨੇ ਨਹੀਂ ਖਾਦੇ ਜ਼ਰੂਰ ਬਣਾ ਕੇ ਖਾਇਓ। ਸੋ ਮੈਂ ਕੁਲਚਾ ਦੋ ਤਰ੍ਹਾਂ ਖਾਂਦਾ ਹੁੰਦਾ, ਸੋ ਜਦ ਮੇਰੀ ਪਲੇਟ ਲੱਗੂਗੀ ਤੁਹਾਨੂੰ ਉਦੋਂ ਹੀ ਪਤਾ ਲੱਗੂਗਾ।
ਦਾਦਾ ਜੀ ਤਾਂ ਨਹੀਂ ਗੰਦੇ ਹੋਏ?
ਨਹੀਂ, ਮੈਂ ਪੁੱਛਿਆ ਹੋਣਾ, ਵੈਸੇ ਲੱਗਦਾ ਨਹੀਂ।
ਨਹੀਂ, ਦੋ ਖਾ ਲਏ ਬਸ, ਦੋ ਹੀ ਖਾਣੇ ਹੋ ਗਏ ਹਨਾ ਪਿਆਜ਼।
ਲਾਈਟ ਪਿੰਕ ਹੋ ਗਈ।
ਇਹ ਕੁੜੀ ਕੱਪੜੇ ਟੰਗੇ ਹੋਏ ਨੇ ਉਧਰ। ਹਰਮਨ ਦੇਖੀ ਕੀ ਕਰਦੀ ਆ।
ਹੁਣ ਅਸੀਂ ਇਕੱਠਾ ਹੀ ਕਰ ਲਿਆ ਸਾਡੇ ਦੋਨਾਂ ਦੇ ਤੇ ਮੰਮੀ ਉਹਨਾਂ ਨੂੰ ਹੋਰ।
ਮੇਰਾ ਚਮਚਾ ਕਰਨਾ।
ਚੱਲ ਪਿਆ ਕੰਮ ਫੇਰ kulche ਵਾਲੀ ਰੇਹੜੀ ਵਾਲੀ ਬੀਬੀ ਦਾ। ਅੱਜ ਇੱਕ ਬੀਬੀ ਦਾਲ ਪਾਣੀ ਲੈਣ ਆਈ, ਪਰ ਸਾਡੇ ਘਰ ਮੰਮੀ ਕਹਿੰਦੇ ਦਬ ਰੋਟੀਆਂ ਲਈ ਬੈਠੇ ਨੇ।
ਅੱਜ ਸਾਡੇ ਕੋਲ ਦਾਲ ਪਾਣੀ ਬੈਠੇ। ਕਹਿੰਦੀ ਤਾਂ ਹੋਊ ਬੀਬੀ ਵੀ ਕੀ ਡਬਲ ਰੋਟੀਆਂ ਲਈ ਬੈਠੇ ਨੇ।
ਹਾਂ।
ਤੁਸੀਂ ਇਹ 'ਚੋਂ ਹੀ ਸੌਸ ਪਾਤੀ ਹੈ?
ਹਾਂ, ਇਹ 'ਚ ਕੋਈ ਨਾ ਹੋਰ ਪਾ ਦਿੰਦੇ ਆ।
ਵੈਸੇ ਚਲੋ ਹੁਣ ਲਾ ਤਾਂ ਲੈਂਦੇ ਨੇ ਮੰਮੀ ਆਪਣੇ ਆਪ। ਕਾਹਦੇ ਤੇ ਲੈ ਕੇ ਜਾਓਗੇ? ਪਲੇਟ ਕਿੱਥੇ ਆ?
ਇੱਦਾਂ ਹੀ ਲੈ ਕੇ ਜਾਊਂ। ਹੁਣ ਆ ਗਈ ਕੈਮਰਾਮੈਨ ਤੇ ਪਕਾਵੇ ਦੀ ਵਾਰੀ।
ਮੰਮੀ, ਹੋਰ ਲੈਣਾ?
ਬੀਬੀ, ਤੁਸੀਂ ਲੈ ਲਾ ਅੱਧਾ ਮਾੜਾ ਮੋਟਾ ਹੋਰ। ਬਸ ਉਹ ਤਾਂ ਹੈ, ਵਾਧੂ ਆ ਸਮਾਨ ਪੱਤਾ ਸਮਾਨ ਤਾਂ ਤੁਸੀਂ ਦੱਸੋ। ਅਸੀਂ ਇਸ ਨੂੰ ਬਣਾਉਣੇ ਕੋਦਾ ਪਤਾ ਨਹੀਂ। ਮੈਨੂੰ ਤਾਂ ਐਨ ਕ੍ਰਿਸਪੀ ਜਿਹਾ ਕਰਦੀ, ਬਾਅਦ ਚੋਂ ਵੀ ਵਿੱਚ ਪਾ ਕੇ ਰਾੜਦੀ ਮਾਰ ਜਾਂਦੇ ਉੱਤੇ।
ਹਾਂ, ਰਾੜੂੰਗੀ, ਰਾੜ ਦੂੰਗੀ।
ਸਾਰੇ ਰਾੜਦੀ ਸੀ। ਇੱਕ ਹੋਰ ਭਰ ਲਾ ਕਰ। ਸਾਰੇ ਬਾਅਦ ਚੋਂ ਰਾੜ ਲਈ, ਗਰਮ ਹੋ ਜਾਣੇ। ਨਾਟਕ ਦੇਖਦੇ ਦੇਖਦੇ ਖਾਵਾਂਗੇ। ਤੇ ਦੇਖ ਲਿਆ ਅੱਜ ਵੀ ਸਾਰੇ।
ਨਾਟਕ ਮੈਂ ਕਹਿੰਦੀ ਦੇਖ ਲਈ ਕਵੀ।
ਆਹ ਦੇ ਮੰਮੀ ਕਿਵੇਂ ਨੇ? ਮੰਮੀ, ਇੱਧਰ ਨੂੰ ਦਿਖਿਆ ਨਹੀਂ, ਗੁੱਠਾ ਥੰਬ ਨੂੰ ਚੰਗੀ ਤਰ੍ਹਾਂ ਕਰੋ।
ਵਧੀਆ ਨੇ, ਟੇਸਟ ਨੇ। ਸਬਜ਼ੀ ਤਾਂ
ਆਹੀ ਸਬਜ਼ੀ ਦੇ ਦਿੰਦੇ ਬੀਬੀ ਨੂੰ।
ਖਾਣੀ ਆ ਤੁਸੀਂ ਹੋਰ? ਇਹ ਕੀ ਵਧੀਆ ਲੱਗੂ ਆਪਾਂ ਕੱਲੀ ਸਬਜ਼ੀ।
ਆ ਪਲੇਟ ਨਾਲ ਖਿੱਚ ਪਏ।
ਕੀ ਲੈਣਾ ਸੀ? ਮੰਮ ਬਣਾਉਂਦੇ ਆ ਮੰਮਾ ਹਜੇ ਹੋਰ, ਇਹਨੂੰ ਵੀ ਖਰਾਊਗਾ ਹੋਰ।
ਮੰਮੀ ਨੇ ਖਾ ਲਿਆ ਆਪਣਾ।
ਲੈ, ਸਭ ਕੁਝ ਪਿਆ।
ਇਹਨੂੰ ਨਾ ਉਹ ਰਾੜ ਕੇ ਦੇ ਦੇ ਕੱਲਾ।
ਪਹਿਲਾਂ ਖਾਧੀਆਂ ਨੇ ਚਾਰ ਦੋ ਰੋਟੀਆਂ।
ਪਿਆ ਤਾਂ ਹੈਗਾ ਸੀ। ਬਸ ਅਸੀਂ ਤਾਂ ਆਪ ਉੱਥੋਂ ਜਾਂਦੇ ਆ, ਉਰੇ ਤਾਂ ਗਰਮੀ ਆਉਂਦੀ ਆ।
ਐਨ ਕ੍ਰਿਸਪੀ ਕਰਦੀ।
ਦੇਖੋ, ਠੀਕ ਆ।
ਹੂੰ ਹੂੰ
ਮੈਂ ਕਿਹਾ ਅੱਜ ਤੁਸੀਂ ਸਬਜ਼ੀ ਲੈਣ ਆ ਗਈ।
ਹੋਰ।
ਦੋ ਕਰ ਲਾ।
ਬੀਬੀ ਨੂੰ ਪਾਣੀ ਪਾ ਦੇ ਬਸ।
ਹਾਏ, ਲਓ ਵੀ ਹੁਣ ਲੱਗੀਆਂ ਨੇ ਸਾਡੀਆਂ ਪਲੇਟਾਂ ਲੱਗਣ।
ਅਜੇ ਨੀਕਰ ਪਾਉਣੀ ਹੈ ਇਹ, ਆ ਜਾ ਪਾਮਾ ਹੁਣ।
ਸੋ ਜੀ, ਸੋ ਆ ਰਹੀ ਮੇਰੀ ਪਲੇਟ। ਸੋ ਮੈਂ ਖਾਣਾ ਹੁੰਦਾ, ਦੇਖੋ ਸਟਫਿੰਗ ਕਰਕੇ ਹੋ ਗਿਆ ਤੇ ਆਪਾਂ ਦੋ ਸਬਜ਼ੀ ਨਾਲ ਖਾਵਾਂਗੇ। ਥੋੜੀ ਜਿਹੀ ਸੌਸ ਸਬਜ਼ੀ ਦੇ ਉੱਤੇ ਵੀ ਪਾ ਦਿਓ।
ਆ ਜਾ ਨੀਕਰ ਪਾਮਾ।
ਅੱਛਾ, ਡਨ। ਸੋ ਚਲੋ ਵੀ ਹੁਣ ਅਸੀਂ vlog ਦਾ ਕਰਦੇ ਹਾਂ ਐਂਡ। ਅਸੀਂ ਵੀ ਨਾ ਠੰਡੇ ਕਰੀਏ ਆਪਦੇ, ਖਾ ਲਈਏ ਗਰਮ ਗਰਮ ਤੇ ਦੱਸਿਓ ਵੀ ਕਿਵੇਂ ਲੱਗੇ। ਸੋ ਆਲਮੋਸਟ ਸਾਰਿਆਂ ਨੇ ਟਰਾਈ ਕਰੀ ਹੋਊਗੀ recipe. ਸੋ ਜਿਹਨੇ ਨਹੀਂ ਕਰੀ ਜ਼ਰੂਰ ਕਰਿਓ, ਬਹੁਤ ਟੇਸਟੀ ਨੇ। ਮੰਮੀ ਬੀਬੀ ਹੋਣੀ ਖਾ ਚੁੱਕੇ ਨੇ। ਸੋ ਓਕੇ ਜੀ, ਬਾਏ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਲਓ ਜੀ, ਹਰਜੀਤ ਦੀ ਪਲੇਟ ਵੀ ਲੱਗ ਗਈ।